ਸੋ ਮੰਤਰੀ ਮੰਡਲ ਦੇ ਵਿੱਚ ਇੱਕ ਵਾਰ ਫੇਰ ਵੱਡਾ ਫੇਰ ਬਦਲ ਹੋਇਆ ਹੈ, ਜਿਵੇਂ ਕਿ ਲੁਧਿਆਣਾ ਤੋਂ ਵੈਸਟ ਦੀ ਜਿਮਨੀ ਚੋਣ ਜਿੱਤੇ ਸੰਜੀਵ ਅਰੋੜਾ ਨੂੰ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਵੀ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਸੋ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਔਰ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕਰ ਲਿੱਤਾ ਗਿਆ। ਸਹੁੰ ਉਹਨਾਂ ਨੇ ਚੱਕ ਲਿੱਤੀ ਹੋਈ ਹੈ ਔਰ ਉਹਨਾਂ ਨੂੰ ਜਿਹੜਾ ਇੰਡਸਟਰੀ ਦੇ ਨਾਲ ਰਿਲੇਟਡ ਮਹਿਕਮਾ ਤੇ ਨਾਲ NRI ਮਹਿਕਮਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ NRI ਮਹਿਕਮਾ ਜੋ ਹੈ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਦੇਖਿਆ ਜਾਂਦਾ ਸੀ, ਹੁਣ ਉਹਨਾਂ ਤੋਂ ਉਹ ਮਹਿਕਮਾ ਵਾਪਸ ਲੈ ਲਿੱਤਾ ਗਿਆ। ਸੋ ਜ਼ਿਕਰਯੋਗ ਗੱਲ ਹੈ ਵੀ ਜੋ ਸਾਡੀ ਜਾਣਕਾਰੀ ਹੈ ਵੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ। ਪਰ ਜੋ ਲੁਧਿਆਣਾ ਵਾਸੀਆਂ ਦੇ ਲਈ ਇੱਕ ਵੱਡੀ ਖਬਰ ਹੈ, ਲੁਧਿਆਣਾ ਵਾਸੀਆਂ ਲਈ ਇੱਕ ਖੁਸ਼ੀ ਵਾਲੀ ਖਬਰ ਹੈ, ਕਿਉਂਕਿ ਲੁਧਿਆਣਾ ਇੱਕ ਵੱਡੀ ਹੱਬ ਹੈ, ਇੰਡਸਟਰੀ ਹੱਬ ਹੈ। ਇੰਡਸਟਰੀ ਦੇ ਨਾਲ ਰਿਲੇਟਡ ਇੱਥੇ ਜੋ ਵੋਟਰਸ ਨੇ ਉਹਨਾਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਕਿ ਸੰਜੀਵ ਅਰੋੜਾ ਜੀ ਨੂੰ ਇੰਡਸਟਰੀ ਦੇ ਨਾਲ ਰਿਲੇਟਡ ਮਹਿਕਮਾ ਦਿੱਤਾ ਗਿਆ। ਹੁਣ ਜੋ ਉਮੀਦਾਂ ਸੀ ਲੁਧਿਆਣਾ ਵਾਸੀਆਂ ਨੇ, ਜਿਸ ਉਮੀਦ ਦੇ ਨਾਲ ਸੰਜੀਵ ਅਰੋੜਾ ਨੂੰ ਉਹਨਾਂ ਨੇ ਅਸੈਂਬਲੀ ਦੇ ਵਿੱਚ ਭੇਜਿਆ, ਕੀ ਉਹ ਉਮੀਦਾਂ ਤੇ ਹੁਣ ਖਰਾ ਉਤਰਨ ਪਾਣਗੇ? ਕਿ ਜੋ ਲੋਕਾਂ ਨੇ ਸੁਪਨੇ ਦੇਖੇ, ਲੁਧਿਆਣਾ ਵਾਸੀਆਂ ਨੂੰ ਜੋ ਵੱਡੇ ਸੁਪਨੇ ਦਿਖਾਏ ਗਏ ਵੀ ਅਰੋੜਾ ਸਾਹਿਬ ਅਗਰ ਮਿਨਿਸਟਰ ਬਣਨਗੇ ਤਾਂ ਲੁਧਿਆਣੇ ਦੇ ਲਈ ਬਹੁਤ ਅੱਛੀ ਗੱਲ ਹੋਏਗੀ, ਲੁਧਿਆਣੇ ਦੇ ਲਈ ਡਿਵੈਲਪਮੈਂਟ ਦੇ ਲਈ ਜਾਂ ਨਵੀਆਂ ਜੋ ਕਾਰਗਰ ਚੀਜ਼ਾਂ ਨੇ ਇੱਥੇ ਲਿਆਈਆਂ ਜਾਣਗੀਆਂ ਸਰਕਾਰ ਵੱਲੋਂ, ਉਹਦੇ ਤੇ ਸੰਜੀਵ ਅਰੋੜਾ ਕੰਮ ਕਰਨਗੇ। ਵੱਡੇ ਵਾਅਦੇ ਕੀਤੇ ਗਏ ਔਰ ਵਾਅਦਿਆਂ ਦਾ ਜੋ ਰਿਜ਼ਲਟ ਨਿਕਲਿਆ, ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਦਿਖਾਇਆ ਵੀ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਤੇ ਵਿਸ਼ਵਾਸ ਜੋ ਜਤਾਇਆ, ਉਹਦਾ ਵੀ ਦੇਖਣਾ ਪਏਗਾ ਵੀ ਸੰਜੀਵ ਅਰੋੜਾ ਉਸ ਗੱਲ ਦੇ ਉੱਤੇ ਖਰੇ ਉਤਰਦੇ ਨੇ। ਜੋ ਸਰਕਾਰ ਨੇ ਵੱਡੀਆਂ ਗੱਲਾਂ ਕੀਤੀਆਂ, ਜੋ ਵੱਡੇ ਵਾਅਦੇ ਕੀਤੇ, ਹੁਣ ਸਰਕਾਰ ਕੀ ਉਹ ਪੂਰੇ ਕਰਨ ਦੇ ਵਿੱਚ ਕਾਮਯਾਬ ਰਹੇਗੀ? ਸੋ ਇੱਕ ਖੁਸ਼ੀ ਵਾਲੀ ਗੱਲ ਹੈ ਲੁਧਿਆਣਾ ਵਾਸੀਆਂ ਦੇ ਲਈ ਕਿ ਕਿਉਂਕਿ ਇੰਡਸਟਰੀ ਮਿਨਿਸਟਰ ਲੁਧਿਆਣੇ ਦੇ ਵਿੱਚ ਹੋਣਾ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਲੁਧਿਆਣੇ ਦੇ ਲਈ, ਲੁਧਿਆਣੇ ਦੇ ਕਾਮਿਆਂ ਦੇ ਲਈ, ਲੁਧਿਆਣੇ ਦੀ ਇੰਡਸਟਰੀ ਦੇ ਲਈ, ਉਦਯੋਗਪਤੀਆਂ ਲਈ ਇੱਕ ਅੱਛਾ ਅਵਸਰ ਨੇੜੇ ਆ ਸਕਦਾ ਹੈ। ਸੋ ਇਸ ਤੇ ਵੱਖ-ਵੱਖ ਉਦਯੋਗਪਤੀਆਂ ਦੀ ਔਰ ਵਪਾਰੀਆਂ ਦੀ ਕੀ ਰਾਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਬਾਰੇ ਵੀ, ਜੋ ਇਹ ਸਰਕਾਰ ਨੇ ਫੈਸਲਾ ਲਿੱਤਾ ਹੋਵੇ ਤੇ ਵੱਖ-ਵੱਖ ਵਪਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੈਂ ਵਿਨੋਦ ਭਾਰਤੀ, President, Chamber of Trade and Industry, Punjab। ਅੱਜ ਸਾਨੂੰ ਪਤਾ ਚੱਲਿਆ ਕਿ ਲੁਧਿਆਣਾ ਵੈਸਟ ਤੋਂ ਰੀਸੈਂਟਲੀ ਵਿਧਾਨ ਸਭਾ ਦੀ ਚੋਣ ਜਿੱਤ ਕੇ ਗਏ ਸੰਜੀਵ ਅਰੋੜਾ ਜੀ ਨੂੰ ਮੰਤਰੀ ਬਣਾਇਆ ਗਿਆ ਔਰ ਮੋਸਟ ਪ੍ਰੋਬੇਬਲੀ ਉਹਨਾਂ ਨੂੰ ਇੰਡਸਟਰੀ ਦਾ ਮਹਿਕਮਾ ਦਿੱਤਾ ਗਿਆ, ਜਿਹਦੇ ਨਾਲ ਲੁਧਿਆਣਾ ਦਾ ਬੜਾ ਗਹਿਰਾ ਸੰਬੰਧ ਹੈ। ਉਹਨਾਂ ਨੂੰ ਮਿਨਿਸਟਰ ਬਣਨ ਤੇ ਬਹੁਤ ਬਹੁਤ ਵਧਾਈ ਦੇ ਰਹੇ ਹਾਂ ਔਰ ਇਹ ਆਸ ਕਰਦੇ ਹਾਂ ਕਿ ਜਿਨ੍ਹਾਂ ਸੱਧਰਾਂ ਨੂੰ, ਜਿਨ੍ਹਾਂ ਇੱਛਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਉਹ ਉਹਨਾਂ ਦੀਆਂ ਸੱਧਰਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਨਗੇ। ਔਰ ਕਿਉਂਕਿ ਉਹਨਾਂ ਦਾ ਆਪਣਾ ਸੰਬੰਧ ਵੀ ਇੰਡਸਟਰੀ ਨਾਲ ਹੈ ਔਰ ਮੈਂ ਇਹ ਮਹਿਸੂਸ ਕਰਦਾ ਕਿ ਜਿਹੜਾ ਹੁਣ ਰੀਸੈਂਟਲੀ ਕਾਨੂੰਨ ਬਣਿਆ ਕਿ ਇੰਡਸਟਰੀਅਲ ਪਲਾਟਾਂ ਨੂੰ ਦੂਸਰੇ ਟ੍ਰੇਡ ਦੇ ਵਿੱਚ, ਦੂਸਰੇ ਅਦਾਰਿਆਂ 'ਚ ਕਨਵਰਟ ਕਰਨ ਲਈ ਕਾਨੂੰਨ ਬਣਾਇਆ ਜਾ ਰਿਹਾ। ਉਹ ਸ਼ਾਇਦ ਉਹ ਕਾਨੂੰਨ ਬਣ ਵੀ ਗਿਆ ਮੇਰਾ ਖਿਆਲ ਹੈ ਕਿ ਜੇਕਰ ਇਹਦੇ ਨਾਲ ਮੈਂ ਇਹ ਸਮਝਦਾ ਵੀ ਇੰਡਸਟਰੀ ਦਾ ਦਾਇਰਾ ਘਟੇਗਾ। ਜੇ ਅਲਾਟ ਹੋਇਆ ਇੰਡਸਟਰੀ ਲਈ ਪਲਾਟ, ਤਾਂ ਉਹਦੇ ਵਿੱਚ ਉਹਨੂੰ ਕਮਰਸ਼ੀਅਲ 'ਚ, ਰੈਜ਼ੀਡੈਂਸ਼ੀਅਲ 'ਚ ਜਾਂ ਹੋਸਪਿਟਲ ਵਿੱਚ ਜਾਂ ਸਕੂਲਾਂ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਾਂ ਇਹਦੇ ਨਾਲ ਮੈਂ ਅਰੋੜਾ ਜੀ ਬੇਨਤੀ ਕਰਦਾ ਕਿ ਇੰਡਸਟਰੀ ਦਾ ਦਾਇਰਾ ਘਟੇਗਾ। ਅਲਾਟ ਤਾਂ ਹੋਏਗਾ ਇੰਡਸਟਰੀ ਨੂੰ ਪਲਾਟ ਇੰਡਸਟਰੀਅਲ ਰੇਟ 'ਤੇ, ਅਤੇ ਬਾਅਦ ਵਿੱਚ ਉਹ ਕਨਵਰਸ਼ਨ ਵਿੱਚ ਉਹ ਕਮਰਸ਼ੀਅਲ ਕਰ ਲੈਣਗੇ, ਦੋ ਚਾਰ ਕਿਸ਼ਤਾਂ ਦੇ ਕੇ ਉਸ ਤੋਂ ਬਾਅਦ ਉਹ ਉੱਚੇ ਰੇਟਾਂ 'ਚ ਵੇਚੇ ਜਾਣਗੇ। ਸੋ ਪਲਾਟਾਂ ਦੀ ਇਹ ਟ੍ਰੇਡਿੰਗ ਸ਼ੁਰੂ ਹੋ ਜਾਏਗੀ, ਇੰਡਸਟਰੀ ਦਾ ਦਾਇਰਾ ਘਟੇਗਾ, ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਦੂਜੀ ਗੱਲ ਇਹ ਹੈ ਕਿ ਜਿਹੜੀ ਲੁਧਿਆਣੇ ਸ਼ਹਿਰ ਵਿੱਚ ਲਾਅ ਐਂਡ ਆਰਡਰ the position ਹੈ, ਉਹ ਬਹੁਤ ਮਾੜੀ ਹੈ। ਜਦੋਂ ਵੀ 10 ਔਰ 25 ਤਾਰੀਖ ਨੂੰ ਲੇਬਰ ਤਨਖਾਹ ਲੈ ਕੇ ਮੁੜ ਆਪਣੇ ਘਰਾਂ ਨੂੰ ਨਿਕਲਦੀ ਹੈ ਫੈਕਟਰੀਆਂ ਤੋਂ, ਤਾਂ ਰਸਤੇ ਵਿੱਚ ਬਹੁਤ ਸਾਰੇ ਲੋਕ ਲੁੱਟੇ ਜਾਂਦੇ। ਤਾਂ ਇਹਦੇ 'ਤੇ ਖਾਸ ਗੌਰ ਕੀਤਾ ਜਾਵੇ, ਪੁਲਿਸ ਨੂੰ ਜਿਹੜੀਆਂ ਇੰਸਟਰਕਸ਼ਨਸ ਦਿੱਤੀਆਂ ਜਾਣ ਕਿ ਇਸ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਗਰੀਬ ਆਦਮੀ ਹੈ, ਉਹਦਾ ਵਿਚਾਰਾ ਥਾਣੇ ਵੀ ਨਹੀਂ ਪਹੁੰਚਦਾ। ਤਾਂ ਇਹ ਜਿਹੜੀਆਂ ਗੱਲਾਂ ਨੇ। ਦੂਸਰਾ ਰਿਸ਼ਵਤਖੋਰੀ ਹੈ। ਹੁਣੇ ਇੱਕ ਮਿੱਤਰ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਰਜਿਸਟਰੀਆਂ ਕਰਾਉਣ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਸਾਰਾ ਸ਼ਹਿਰ TS 1 'ਤੇ ਹੈ ਔਰ ਉਹਦੇ ਲਈ ਡਾਕੂਮੈਂਟ ਜਿਹੜੇ ਆ ਕੰਪਲੀਟ ਨਹੀਂ ਹੁੰਦੇ, ਭ੍ਰਿਸ਼ਟਾਚਾਰ ਉਹਦੇ ਨਾਲ ਵੱਧ ਰਿਹਾ। ਇਹਦੇ 'ਤੇ ਵੀ ਗੌਰ ਕੀਤਾ ਜਾਵੇ, ਲੋਕਾਂ ਨੂੰ ਰਜਿਸਟਰੀ ਕਰਾਉਣ 'ਚ ਕੋਈ ਮੁਸ਼ਕਲ ਨਾ ਆਵੇ। ਸੋ ਜਿੱਦਾਂ ਦੇ ਸਹਿਯੋਗ ਲਈ ਉਹ ਸਾਡੇ ਤੋਂ ਕਾਮਨਾ ਕਰਦੇ ਆ, ਸਾਡੀ ਇੰਡਸਟਰੀ ਵੱਲੋਂ, ਸਾਡੀ ਇੰਡਸਟਰੀਅਲ ਆਰਗੇਨਾਈਜੇਸ਼ਨਾਂ ਵੱਲੋਂ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦਿਆਂਗੇ। ਲੇਕਿਨ ਉਹਦੇ ਨਾਲ ਨਾਲ ਉਹਨਾਂ ਦੀ ਵੀ ਇਹ ਡਿਊਟੀ ਬਣਦੀ ਹੈ ਕਿ ਉਹ ਵੀ ਇੰਡਸਟਰੀ ਦਾ, ਟ੍ਰੇਡ ਦਾ, ਲੋਕਾਂ ਦਾ, ਲਾਅ ਐਂਡ ਆਰਡਰ ਦਾ, ਇੰਸਪੈਕਟਰੀ ਰਾਜ ਤੋਂ ਜਿਹੜੀ ਸਾਨੂੰ ਨਿਜਾਤ ਕਾਂਗਰਸ ਦੇ ਰਾਜ ਵਿੱਚ ਰਹੀ ਹੈ, ਉਹ ਉਹਦੇ 'ਤੇ ਵੀ ਗੌਰ ਕਰਨ। ਤਾਂ ਇਸ ਕਰਕੇ ਉਹਨਾਂ ਨੂੰ ਫੇਰ ਦੁਬਾਰਾ ਮੈਂ ਵਧਾਈ ਦਿੰਦਾ ਔਰ ਆਸ ਕਰਦਾ ਕਿ ਜਿਹੜੀਆਂ ਲੁਧਿਆਣਾ ਸ਼ਹਿਰ ਦੇ ਲੋਕ ਪ੍ਰੋਬਲਮਸ ਫੇਸ ਕਰ ਰਹੇ ਆ, ਉਹਨਾਂ ਨੂੰ ਸੀਰੀਅਸਲੀ, ਗੰਭੀਰਤਾ ਨਾਲ ਉਹ ਲੈਣ, ਤਾਂ ਕਿ ਲੋਕਾਂ ਨੂੰ ਸਕੂਨ ਮਿਲ ਸਕੇ ਔਰ ਲੋਕ ਇਹ ਮਹਿਸੂਸ ਕਰਨ ਕਿ ਲੁਧਿਆਣਾ ਵੈਸਟ ਤੋਂ ਜਿੱਦਾਂ ਹਮੇਸ਼ਾ ਜਿੱਤਿਆ ਹੋਇਆ ਜਿਹੜਾ ਵੀ ਕੈਂਡੀਡੇਟ ਜਿੱਤ ਕੇ ਗਿਆ, ਉਹ ਮਿਨਿਸਟਰ ਬਣਿਆ, ਤੇ ਇਹ ਵੀ ਮਿਨਿਸਟਰ ਬਣੇ ਨੇ। ਜਿਸ ਤਰ੍ਹਾਂ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ, ਇਹ ਵੀ ਹੱਲ ਕਰਨ, ਤਾਂ ਅਸੀਂ ਇਹਨਾਂ ਦੇ ਧੰਨਵਾਦੀ ਹੋਵਾਂਗੇ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹਰਕੀਰਤ ਸਿੰਘ ਰਾਣਾ, ਪ੍ਰਧਾਨ ਹਜ਼ੂਰੀ ਰੋਡ ਹੋਜ਼ਰੀ ਐਸੋਸੀਏਸ਼ਨ। ਦੇਖੋ, ਵਿਚਾਰ ਤਾਂ ਸਭ ਦੇ ਆਪਣੇ ਹਰ ਅਲੱਗ ਹੁੰਦੇ ਨੇ, ਪਾਰਟੀ ਲੈਵਲ ਤੇ ਮਤਭੇਦ ਹੋ ਸਕਦੇ ਨੇ, ਪਰ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਇੱਕ ਲੁਧਿਆਣਾ ਜਿਹੜਾ ਇੰਡਸਟਰੀ ਇਲਾਕਾ ਹੈ, ਕਦੀ ਸਾਡੀ ਸੋਚ ਸੀ ਕਿ ਇੰਡਸਟਰੀ ਦਾ ਕੋਈ ਲੁਧਿਆਣੇ ਦਾ ਬੰਦਾ ਆਵੇ ਤੇ ਲੁਧਿਆਣੇ ਦੀ ਇੰਡਸਟਰੀ ਨੂੰ ਰਾਹਤ ਮਿਲੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਕਿ ਇੱਕ ਤਾਂ ਲੁਧਿਆਣੇ ਤੋਂ ਜਿੱਤ ਕੇ ਗਏ ਨੇ, ਦੂਸਰੀ ਗੱਲ ਹੈ ਉਹ ਆਪ ਇੰਡਸਟਰੀਲਿਸਟ ਨੇ। ਮੈਂ SANJEEV ARORA ਨੂੰ ਆਪਣੀ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਵਾਂ।
ਉਹ ਇੰਡਸਟਰੀ ਹੋਣ ਦੇ ਨਾਤੇ ਇੰਡਸਟਰੀਲਿਸਟ ਰਹੇ ਨੇ ਇੱਥੇ ਲੁਧਿਆਣੇ ਦੇ ਵਿੱਚ, ਤੇ ਉਹ ਪ੍ਰੋਬਲਮ ਸਮਝਦੇ ਹੋਣਗੇ। ਤੇ ਸਾਡਾ ਵੀ ਮਕਸਦ ਇਹੋ ਸੀ ਕਿ ਉਹ ਮੰਤਰੀ ਬਣਨ। ਲੋਕਾਂ ਨੇ ਇੱਥੋਂ ਬੜੇ ਖੁਸ਼ੀ ਨਾਲ ਉਹਨਾਂ ਨੂੰ ਜਿਤਾ ਕੇ ਭੇਜਿਆ ਤੇ ਸਰਕਾਰ ਨੇ, ਜਿਹੜਾ ਕੇਜਰੀਵਾਲ ਜੀ ਨੇ ਉਹਨਾਂ ਦੇ ਮੰਤਰੀ ਪਦ ਨੂੰ ਦਿੱਤਾ ਹੈ। ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਅਸੀਂ ਆਸ ਰੱਖਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ, ਉਹਨਾਂ ਨੇ ਵਾਅਦੇ ਕੀਤੇ ਨੇ, ਪੂਰੇ ਕਰਨਗੇ। ਬਹੁਤ ਹੀ ਮੰਗਾਂ ਨੇ ਜਿਹੜੀਆਂ ਮੈਂ ਵਿਸਤਾਰ ਨਾਲ ਲਮਕਦੀਆਂ ਆ ਰਹੀਆਂ ਸੀ ਪਿਛਲੇ ਕਾਫੀ ਸਮੇਂ ਤੋਂ ਲੁਧਿਆਣੇ ਦੀਆਂ, ਜਿਵੇਂ ਇੰਡਸਟਰੀ ਦੀ, ਲੁਧਿਆਣਾ ਮੇਨ ਹੋਜ਼ਰੀ ਦਾ ਤੇ ਸਾਈਕਲ ਪਾਰਟ ਦਾ ਹੱਬ ਹੈ ਤੇ ਇੱਥੇ ਘਰ ਘਰ ਯੂਨਿਟ ਨੇ, 15,000 ਯੂਨਿਟ ਹੋਜ਼ਰੀ ਦਾ ਯੂਨਿਟ ਹੈ, ਛੋਟੇ ਛੋਟੇ ਯੂਨਿਟ ਨੇ, ਉਹਨਾਂ ਦੀ ਵਾਸ਼ਿੰਗ ਦਾ ਬੜੇ ਪ੍ਰੋਬਲਮ ਹੈ। ਪ੍ਰਦੂਸ਼ਣ ਡਿਪਾਰਟਮੈਂਟ ਵਾਲੇ, ਜਿਵੇਂ ਆਪਾਂ ਘਰ ਕੱਪੜੇ ਧੋਂਦੇ ਹਾਂ ਤਾਂ ਪਾਣੀ ਸੀਵਰੇਜ ਜਾਂਦਾ ਹੈ, ਜੇ ਹੋਜ਼ਰੀ ਵਾਲਾ ਕੋਈ ਉਹ ਕੱਪੜਾ ਸਵੈਟਰ ਧੋਂਦਾ ਹੈ ਤੇ ਉਹ ਉਹਦੇ ਦੇ ਉੱਪਰ ਪ੍ਰਦੂਸ਼ਣ ਦੇ ਬੋਰਡ ਵਾਲੇ ਕਾਰਵਾਈ ਕਰਦੇ ਨੇ। ਰੈਗੂਲਰ ਕੀਤੀਆਂ ਜਾਣ। ਜਿਹੜੀਆਂ ਇੰਡਸਟਰੀਆਂ ਲੱਗੀਆਂ ਹੋਈਆਂ ਨੇ, ਉਹਨੂੰ ਢਾਹ ਤਾਂ ਸਕਦੇ ਨਹੀਂ। ਅਰੋੜਾ ਜੀ ਅੱਗੇ ਮੈਂ ਇਲੈਕਸ਼ਨ ਟਾਈਮ ਵੀ ਬੇਨਤੀ ਕੀਤੀ ਸੀ ਤੇ ਹੁਣ ਵੀ ਕਰਾਂਗਾ। ਅਸੀਂ ਮਿਲ ਕੇ ਉਹਨਾਂ ਕੋਲ ਆਪਣੀਆਂ ਮੰਗਾਂ ਰੱਖਾਂਗੇ। ਜੇ ਉਹ ਸਾਡੇ ਵਾਅਦੇ ਪੂਰੇ ਕਰਦੇ ਨੇ ਤੇ ਸਾਨੂੰ ਇਸ ਤੋਂ ਬਾਅਦ ਖੁਸ਼ੀ ਨਹੀਂ ਹੋਏਗੀ। ਧੰਨਵਾਦ।
ਮੈਂ ਰਾਧੇ ਸ਼ਾਮ ਅਹੂਜਾ, ਪ੍ਰੈਜ਼ੀਡੈਂਟ, ਭਾਰਤੀ ਉਦਯੋਗ ਐਵੰ ਵਪਾਰ ਮੰਡਲ ਪੰਜਾਬ। ਸਾਨੂੰ ਅੱਜ ਪਤਾ ਲੱਗਾ ਕਿ SANJEEV ARORA ਜੀ ਨੂੰ ਮਿਨਿਸਟਰ ਬਣਾਤਾ ਕੈਬਨਿਟ 'ਚ ਔਰ ਉਹਨਾਂ ਨੂੰ ਇੰਡਸਟਰੀ ਦਾ ਮਹਿਕਮਾ ਦਿੱਤਾ ਔਰ NRI ਦਾ ਮਹਿਕਮਾ ਦਿੱਤਾ। ਬਹੁਤ ਬਹੁਤ ਮੈਂ ਉਹਨਾਂ ਨੂੰ ਵਧਾਈ ਦਿੰਦਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ, ਬਹੁਤ ਘੱਟ ਰੇਅਰ ਚਾਂਸ ਸੀਗਾ ਕਿ ਜਦੋਂ ਇੰਡਸਟਰੀ ਨਾਲ ਜੁੜੇ ਹੋਏ, ਵਪਾਰ ਨਾਲ ਜੁੜੇ ਹੋਏ ਬੰਦੇ ਨੂੰ ਕਿਤੇ ਪੰਜਾਬ 'ਚ ਰਿਪਰੈਜ਼ੈਂਟੇਸ਼ਨ ਮਿਲਦੀ ਹੈ। ਬੜੀ ਸਾਡਾ ਇੱਕ ਸੁਪਨਾ ਸੀ। SANJEEV ARORA ਜੀ ਤੇ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਵੀ ਉਹ ਸਾਡੇ ਇੰਡਸਟਰੀ ਦੀ, ਟ੍ਰੇਡ ਦੀ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਸਮਝ ਕੇ ਉਹਨਾਂ ਨੂੰ ਸੋਲਵ ਕਰਾਉਣ ਦੀ ਕੋਸ਼ਿਸ਼ ਕਰਨਗੇ। GST ਸੰਬੰਧੀ, ਇਨਕਮ ਟੈਕਸ ਸੰਬੰਧੀ, ਹੋਰ ਕਾਰਪੋਰੇਸ਼ਨ ਸੰਬੰਧੀ, ਹੋਰ ਸਾਰੇ ਇੰਡਸਟਰੀ ਨੂੰ ਲਗਾਨ ਸੰਬੰਧੀ, ਹੋਰ ਡਿਫਰੈਂਟ ਤਰੀਕੇ ਦੀਆਂ ਬਹੁਤ ਸਾਰੀਆਂ ਇੰਸਪੈਕਟਰੀ ਰਾਜ ਦੇ ਸੰਬੰਧੀ ਬਹੁਤ ਪ੍ਰੋਬਲਮ ਸੀ, ਉਹਨਾਂ ਨੂੰ ਸੋਲਵ ਕਰਾਉਣ ਦੀ ਬਹੁਤ ਕੋਸ਼ਿਸ਼ ਕਰਨਗੇ ਔਰ ਅਸੀਂ ਉਮੀਦ ਕਰਦੇ ਹਾਂ। ਵੈਸੇ ਇੱਕ ਗੱਲ ਮੈਂ ਹੋਰ ਕਹਿਣੀ ਜ਼ਰੂਰ ਚਾਹਾਂਗਾ ਕਿ ਅੱਜ ਤੱਕ ਜਿੰਨੇ ਮੈਂਬਰ ਪਾਰਲੀਮੈਂਟ ਸਾਡੇ ਲੁਧਿਆਣੇ ਤੋਂ ਚੁਣੇ ਗਏ ਆ, ਉਹਦਾ ਸਾਡਾ ਐਕਸਪੀਰੀਅੰਸ ਬਿਲਕੁਲ ਮਾੜਾ ਰਿਹਾ। ਕਦੇ ਵੀ ਕਿਸੇ ਮੈਂਬਰ ਪਾਰਲੀਮੈਂਟ ਨੇ ਅੱਜ ਤੱਕ ਲੁਧਿਆਣੇ ਦੀ ਕੋਈ ਸਮੱਸਿਆ ਨੂੰ ਸੋਲਵ ਕਰਨ ਵਾਸਤੇ ਕਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਇਸ ਦਾ ਸਾਨੂੰ ਬਹੁਤ ਅਫਸੋਸ ਰਹਿੰਦਾ। ਲੁਧਿਆਣੇ ਦੀ ਟ੍ਰੈਫਿਕ ਦੀ ਸਮੱਸਿਆ, ਲੁਧਿਆਣੇ ਹੋਰ ਬੜੀਆਂ ਸਮੱਸਿਆ ਜਿਹੜੀਆਂ ਕਦੀ ਵੀ ਉਹ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਮੈਂ ਤਾਂ ਕਹਿੰਦਾ ਬਿਲਕੁਲ ਲੋਕਾਂ ਦੀ ਸਾਰੀ ਗੱਲਾਂ ਸੁਣ ਕੇ, ਲੋਕਾਂ ਨਾਲ ਮਿਲ ਜੁਲ ਕੇ ਲੁਧਿਆਣੇ ਸਾਰੇ ਦੀ ਅਸੀਂ ਉਮੀਦ ਕਰਦੇ ਹਾਂ SANJEEV ARORA ਜੀ ਜਿੱਥੇ ਕਿ ਫਲਾਈਓਵਰ ਪੁਲ ਦੀ ਜ਼ਰੂਰਤ ਹੈ। ਅੱਜ 75 ਸਾਲ ਹੋ ਗਏ, ਰੇਲਵੇ ਦੇ ਫਾਟਕ ਅੱਜ ਵੀ ਮੈਨ ਹੈਂਡਲਿੰਗ ਚੱਲ ਰਹੇ ਆ ਔਰ ਜਦੋਂ ਇਹਨਾਂ ਸਾਰਿਆਂ ਨੂੰ ਸੋਲਵ ਕਰਨ ਵਾਸਤੇ ਫਲਾਈਓਵਰ, ਬਹੁਤ ਸਾਰੇ ਪੁਲ ਬਣਾਉਣ ਦੀ ਲੋੜ ਹੈ। ਲੁਧਿਆਣੇ ਟ੍ਰੈਫਿਕ ਸਮੱਸਿਆ ਤਦ ਹੀ ਸੋਲਵ ਹੋਏਗੀ। ਇਸ ਨਾਲ ਕਹਿੰਦਾ ਹੋਇਆ ਫਿਰ ਮੈਂ ਇੱਕ ਵਾਰ ਸੰਜੀਵ ਅਰੋੜਾ ਨੂੰ ਵਧਾਈ ਦਿੰਦਾ। ਜੈ ਹਿੰਦ, ਜੈ ਭਾਰਤ।
ਸੋ ਤੁਸੀਂ ਸੁਣੀਆਂ ਅਲੱਗ-ਅਲੱਗ ਜਥੇਬੰਦੀਆਂ ਦੇ ਵਪਾਰੀਆਂ ਦੀਆਂ ਗੱਲਾਂ ਔਰ ਉਹਨਾਂ ਦੇ ਅਲੱਗ-ਅਲੱਗ ਧਾਰਨਾ ਨੇ। ਕਿਸੇ ਨੂੰ ਪੋਜ਼ਿਟਿਵ ਲੱਗ ਰਹੀਆਂ ਚੀਜ਼ਾਂ, ਕਿਸੇ ਨੂੰ ਨੈਗੇਟਿਵ ਲੱਗ ਰਹੀਆਂ ਚੀਜ਼ਾਂ। ਬਾਕੀ ਹੁਣ ਸੰਜੀਵ ਅਰੋੜਾ ਜੀ ਤੇ ਡਿਪੈਂਡ ਕਰਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਡਿਪੈਂਡ ਕਰਦਾ ਹੈ ਵੀ ਲੋਕਾਂ ਦੇ ਕੰਮ ਕਿੱਦਾਂ ਕਰਨੇ ਨੇ, ਇੰਡਸਟਰੀ ਨੂੰ ਕਿੱਦਾਂ ਪ੍ਰਫੁੱਲਿਤ ਕਰਨਾ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਜੋ ਵੱਡੇ ਵਾਅਦੇ ਕੀਤੇ ਸੀ, ਵਾਅਦਿਆਂ ਤੇ ਕਿਤੇ ਨਾ ਕਿਤੇ ਲੋਕਾਂ ਨੇ ਯਕੀਨ ਕੀਤਾ, ਹੁਣ ਉਹ ਵਾਅਦੇ ਪੂਰੇ ਕਰਨ ਦਾ ਸਮਾਂ ਆ ਗਿਆ। ਹੁਣ ਦੇਖਣ ਵਾਲਾ ਸਮਾਂ ਦੱਸੇਗਾ ਵੀ ਸੰਜੀਵ ਅਰੋੜਾ ਕਿਸ ਢੰਗ ਨਾਲ ਲੁਧਿਆਣਾ ਵਾਸੀਆਂ ਦੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਦੇ ਨੇ। ਦੇਖਦੇ ਰਹੋ city home news. ਧੰਨਵਾਦ।